ਅਟਲ, ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਜੁੜ ਬੈਠੀ ਸਾਧ ਸੰਗਤ ਜੀ। ਸਤਿਗੁਰੂ ਪਿਤਾ ਜੀ ਨੇ ਅਪਾਰ ਬਖਸ਼ਿਸ਼ ਦੁਆਰਾ ਜੋ ਇਹ ਮਨੁੱਖਾ ਦੇਹੀ ਮਿਲੀ ਹੈ, ਆਓ ਸਵਾਸਾਂ ਨੂੰ ਸਫਲਾ ਕਰਦੇ ਹਾਂ, ਪਾਵਨ ਵਾਕਾਂ ਨੂੰ ਕਮਾਉਂਦੇ ਹਾਂ, ਲਾਹਾ ਲੈਣਾ ਕਰੀਏ, ਕੋਈ ਵੀ ਰਸਨਾ ਵਾਂਝ ਨਹੀਂ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਾਵਨ ਵਿਚਾਰ ਕੱਲ ਰੋਜ਼ ਤੋਂ ਆਰੰਭ ਹੈ ਕਿ ਜਿਨ੍ਹਾਂ ਭਗਤਾਂ, ਸੰਤਾਂ, ਮਹਾਤਮਾ, ਮਹਾਂਪੁਰਖਾਂ ਦੀ ਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮੌਜੂਦ ਹੈ, ਦਰਜ ਹੈ, ਉਹਨਾਂ ਬਾਰੇ ਜਾਣਨ ਦੀ ਆਪਾਂ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਨੀ ਹੈ। ਸੋ ਜੋ ਕੱਲ ਆਪਾਂ ਸਤਿਗੁਰੂ ਨਾਨਕ ਮਹਾਰਾਜ ਦੇ ਪਾਵਨ ਵਿਚਾਰਾਂ ਦੀ ਲੜੀ ਆਰੰਭ ਕੀਤੀ ਹੈ ਕਿ ਮਹਾਰਾਜ ਜਿਸ ਕਾਰਨ ਸੰਸਾਰ ਵਿੱਚ ਆਏ ਮਨੁੱਖ ਨੂੰ ਸਮਝਾ ਰਹੇ ਨੇ ਔਰ ਸੱਚ ਦਾ ਉਪਦੇਸ਼ ਦਿੰਦਿਆਂ ਮਹਾਰਾਜ ਨੇ ਮਲਕ ਭਾਗੋ ਨੂੰ ਸਮਝਾਉਣਾ ਕੀਤਾ ਵੀ ਜੋ ਤੂੰ ਜੋ ਮਾੜੇ ਕਰਮ ਕਰ ਰਿਹਾ ਹੈ ਤੈਨੂੰ ਛੱਡਣੇ ਪੈਣੇ ਆ, ਸ਼ੁਭ ਕਰਮ ਕਮਾ ਔਰ ਲਾਲੋ ਤਰਖਾਨ ਦੇ ਵਾਂਗ ਮਿਹਨਤ ਮਜ਼ਦੂਰੀ ਕਰ, ਹੱਕ ਦਾ ਖਾ। ਇਸ ਤਰ੍ਹਾਂ ਮਹਾਰਾਜ ਅਨੇਕਾਂ ਨੂੰ ਤਾਰਦੇ ਹੋਏ ਸੱਚ ਦਾ ਉਪਦੇਸ਼ ਦਿੱਤਾ, ਜਿਹਦੇ ਨਾਲ ਹਰ ਇੱਕ ਦੇ ਹਿਰਦੇ ਨੂੰ ਸ਼ਾਂਤ ਕਰ ਦਿੱਤਾ ਔਰ ਕਈਆਂ ਦਾ ਮਹਾਰਾਜ ਨੇ ਇਸੇ ਤਰ੍ਹਾਂ ਉਧਾਰ ਕੀਤਾ ਹੈ। ਇੱਥੋਂ ਮਹਾਰਾਜ ਹੁੰਦੇ ਹੋਏ ਹਰਿਦੁਆਰ ਪਹੁੰਚੇ। ਇੱਥੇ ਵੀ ਆਪ ਨੇ ਆਸ ਰਾਸ ਦੇ ਵਿੱਚ ਕਈ ਲੋਕਾਂ ਨੂੰ ਆਪਣੇ ਵੱਲ ਖਿੱਚਣਾ ਕੀਤਾ ਹੈ। ਜਦ ਜਾਤਰੂ ਸੂਰਜ ਵੱਲ ਮੂੰਹ ਕਰਕੇ ਇੱਥੇ ਹਰਿਦੁਆਰ ਨਦੀ ਵਿੱਚ ਉਤਰ ਕੇ ਆਪਣੇ ਪਿੱਤਰਾਂ ਨੂੰ ਪਾਣੀ ਦਿੰਦੇ ਨੇ, ਸੂਰਜ ਨੂੰ ਪਾਣੀ ਦਿੰਦੇ ਨੇ ਤੇ ਕਹਿੰਦੇ ਲੈਂਦੇ ਨੇ ਕਿ ਮੂੰਹ ਕਰਕੇ ਪਾਣੀ ਦੇ ਛਿੱਟੇ ਮਾਰਨੇ ਸ਼ੁਰੂ ਕਰ ਦਿੱਤੇ। ਤਾਂ ਇਹ ਅਨੋਖੀ ਗੱਲ, ਹੁਣ ਉਲਟਾ ਮੂੰਹ ਕਰਕੇ ਛਿੱਟੇ ਮਾਰੇ, ਬਾਲਟੀਆਂ ਭਰ ਕੇ ਪਾਣੀ ਡੋਲਣ ਲੱਗ ਗਏ। ਤਾਂ ਅਨੋਖੀ ਗੱਲ ਵੇਖ ਕੇ ਲੋਕ ਇਕੱਤਰ ਹੋ ਗਏ ਔਰ ਪੁੱਛ ਗਿੱਛ ਕਰਨ ਲੱਗੇ। ਸਤਿਗੁਰੂ ਜੀ ਨੇ ਸੱਚ ਦਾ ਉਪਦੇਸ਼ ਦਿੱਤਾ, ਸਮਝਾਇਆ ਕਿ ਭਾਈ ਇਹ ਨਿਰਾ ਤੀਰਥ ਤੇ ਇਸ਼ਨਾਨ ਕੀਤਿਆਂ ਪਿੱਤਰਾਂ ਨੂੰ ਪਾਣੀ ਦਿੱਤਿਆਂ ਕੁਝ ਨਹੀਂ ਬਣ ਸਕਦਾ, ਕਿਉਂਕਿ ਮਹਾਰਾਜ ਆਪਾਂ ਸਾਖੀਆਂ ਸਰਵਣ ਕੀਤੀਆਂ ਇਤਿਹਾਸ ਦੀਆਂ ਕਿ ਮਹਾਰਾਜ ਉਲਟੀ ਦਿਸ਼ਾ ਦੇ ਵਿੱਚ ਪਾਣੀ ਦੇਣ ਲੱਗ ਗਏ ਤੇ ਲੋਕਾਂ ਨੇ ਪੁੱਛਿਆ, ਮਹਾਰਾਜ ਇਹ ਸੂਰਜ ਤਾਂ ਇੱਧਰ ਹੈ ਤੇ ਤੁਸੀਂ ਇੱਧਰ ਉਲਟੀ ਦਿਸ਼ਾ ਵਿੱਚ ਪਾਣੀ ਕਿਉਂ ਦੇ ਰਹੇ ਹੋ? ਕਹਿੰਦੇ ਮੈਂ ਆਪਣੇ ਖੇਤਾਂ ਨੂੰ ਪਾਣੀ ਕਰਤਾਰਪੁਰ ਸਾਹਿਬ ਦੇ ਰਿਹਾ। ਤੇ ਹੱਸ ਕੇ ਕਿਹਾ ਵੀ ਭਾਈ ਮੂਰਖਾ, ਇੱਥੋਂ ਕਰਤਾਰਪੁਰ ਕਿਤਨੀ ਕੁ ਵਾਟ ਹੈ ਤੇ ਤੇਰਾ ਪਾਣੀ ਪਹੁੰਚ ਜੂ? ਤੇ ਮਹਾਰਾਜ ਕਹਿਣ ਲੱਗੇ, ਭਾਈ ਜੇ ਮੇਰਾ ਪਾਣੀ ਧਰਤੀ ਤੇ ਨਹੀਂ ਜਾਂਦਾ ਤੇ ਤੁਹਾਡਾ ਪਾਣੀ ਸੂਰਜ ਤੱਕ ਪਹੁੰਚ ਜੂ, ਪਿੱਤਰਾਂ ਤੱਕ ਪਹੁੰਚ ਜੂ? ਤਰਕ ਦੇ ਨਾਲ ਮਹਾਰਾਜ ਨੇ ਗੱਲ ਕੀਤੀ ਤੇ ਸਾਰੇ ਹੈਰਾਨ ਵੀ ਹਾਂ ਵਾਕਈ। ਮਹਾਰਾਜ ਕਹਿੰਦੇ ਕਰਤਾਰਪੁਰ ਤਾਂ ਬਹੁਤ ਨੇੜੇ ਹੈ, ਸੂਰਜ ਬਹੁਤ ਦੂਰ ਹੈ ਤੇ ਮੇਰਾ ਇਤਨੇ ਨੇੜੇ ਨਹੀਂ ਜਲ ਜਾ ਸਕਦਾ ਤੇ ਤੁਹਾਡਾ ਇਤਨੀ ਦੂਰ ਕਿਵੇਂ ਜਾਏਗਾ? ਤਾਂ ਮਹਾਰਾਜ ਨੇ ਦੱਸਣਾ ਕੀਤਾ ਵੀ ਇਹ ਸਾਹਿਬ ਇਹ ਸਵਾਂਗ ਰਚਿਆ ਸਾਰਾ ਪਖੰਡ ਹੈ, ਇਸੇ ਤਰ੍ਹਾਂ ਪਿੱਤਰਾਂ ਦਾ ਉਧਾਰ ਨਹੀਂ ਹੋਣਾਗਾ। ਤਾਂ ਮਹਾਰਾਜ ਨੇ ਸਾਰਾ ਕੁਝ ਸਮਝਾਉਣਾ ਕੀਤਾ ਹੈ ਔਰ ਦੱਸ ਰਹੇ ਨੇ ਇਸ ਤਰ੍ਹਾਂ ਪਿੱਤਰਾਂ ਨੂੰ ਪਾਣੀ ਦੇਣਾ ਕੁਝ ਨਹੀਂ ਬਣਨਾ। ਜਦ ਤਾਈਂ ਹਿਰਦਾ ਪਵਿੱਤਰ ਨਹੀਂ ਹੁੰਦਾ, ਰੱਬ ਦੀ ਯਾਦ ਤੁਹਾਡੇ ਹਿਰਦੇ ਵਿੱਚ ਨਹੀਂ ਵਸੇਗੀ, ਉਤਨਾ ਚਿਕਰ ਕੀਤੇ ਸਾਰੇ ਉਪਰਾਲੇ ਵਿਅਰਥ ਨੇ, ਕਿਸੇ ਵੀ ਕੰਮ ਆਉਣ ਵਾਲੇ ਨਹੀਂ। ਇੱਥੋਂ ਹੁੰਦਿਆਂ ਮਹਾਰਾਜ ਅੱਗੇ ਅਨੇਕਾਂ ਨੂੰ ਉਧਾਰ ਕਰਦਿਆਂ ਹੋਇਆਂ ਬਰਿੰਦਾਬਨ ਅਤੇ ਫਿਰ ਗੋਰਖ ਮਤੇ ਗਏ। ਇੱਥੇ ਜੋਗੀਆਂ ਦਾ ਜੋ ਸਿੱਧਾਂ ਦਾ ਟਿਕਾਣਾ ਸੀ ਨਾ, ਇੱਥੇ ਉਸੇ ਸਮੇਂ ਜੋਗੀਆਂ ਦਾ ਮੱਤ ਬੜੀ ਜ਼ੋਰ ਦੇ ਨਾਲ ਚੱਲ ਰਿਹਾ ਸੀ। ਤਾਂ ਉਹ ਰਿੱਧੀਆਂ ਸਿੱਧੀਆਂ ਦਿਖਾ ਕੇ ਲੋਕਾਂ ਨੂੰ ਰੱਬ ਦੀ ਯਾਦ ਤੋਂ ਦੁਰਕਾਰ ਲੈ ਲਏ, ਰੱਬ ਦੀ ਯਾਦ ਭੁਲਾ ਰਹੇ ਨੇ, ਆਪਣੀ ਪੂਜਾ ਹੀ ਕਰਾ ਰਹੇ ਨੇ। ਸਿੱਧਾਂ ਨੇ ਫਿਰ ਗੁਰੂ ਜੀ ਨੂੰ ਆਪਣੀ ਮੱਤ ਵਿੱਚ ਲੈ ਆਉਣ ਲਈ ਬੜਾ ਜ਼ੋਰ ਲਗਾਇਆ, ਕਈ ਤਰ੍ਹਾਂ ਦੀਆਂ ਕਰਾਮਾਤਾਂ ਜੰਤਰ ਮੰਤਰ ਕੀਤੇ, ਪਰ ਸਤਿਗੁਰੂ ਜੀ ਦੀ ਕੋਈ ਕਰਾਮਾਤ ਨਹੀਂ ਚੱਲੀ। ਮਹਾਰਾਜ ਨੇ ਉਸ ਸਮੇਂ ਜੋ ਆਪਾਂ ਪਾਵਨ ਵਾਕ ਧਨਾਸਰੀ ਰਾਗ ਦੇ ਵਿੱਚ ਸਰਵਣ ਕਰਦੇ ਹਾਂ ਕਿ ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਨ ਸ਼ਾਰੀ, ਇਸ ਆਗੇ ਕੋ ਨ ਟਕੇ ਵਕਾਰੀ। ਮਹਾਰਾਜ ਨੇ ਪਾਵਨ ਵਾਕ ਉਚਾਰਨਾ ਕੀਤਾ ਹੈ ਤੇ ਮਹਾਰਾਜ ਉਹ ਪਾਵਨ ਵਿਚਾਰ ਉਚਾਰਨ ਕੀਤਾ ਤੇ ਅੰਤ ਨੂੰ ਸਿੱਧਾਂ ਨੇ ਜੋ ਕੁਝ ਵੀ ਆਪਾਂ ਭਾਈ ਗੁਰਦਾਸ ਦੀਆਂ ਵਾਰਾਂ 'ਚ ਸਰਵਣ ਕਰਦੇ ਹਨ ਵੀ ਮਹਾਰਾਜ ਨੂੰ ਜਲ ਲੈਣ ਲਈ ਭੇਜਿਆ, ਦੁੱਧ ਦੀ ਨਦੀ ਵਗਾਤੀ, ਉੱਥੇ ਹੀਰੇ ਜਵਾਹਰਾਤ ਭਰ ਦਿੱਤੇ, ਪਾਣੀ ਲੋਪ ਕਰ ਦਿੱਤਾ, ਅਨੇਕਾਂ ਤਰ੍ਹਾਂ ਦੇ ਕੌਤਕ ਕੀਤੇ, ਪਰ ਸਤਿਗੁਰੂ ਨਾਨਕ ਉਹ ਤਾਂ ਆਪ ਨਾਰਾਇਣ ਸਰੂਪ ਸੀ ਨਾ, ਉਹਨਾਂ ਦੀ ਪਰਮਾਨ ਦੇ ਵਿੱਚ ਨਹੀਂ ਭਰਮੇ। ਉਹਨਾਂ ਨੇ ਭਰਮਾਉਣਾ ਚਾਹਿਆ ਵੀ ਇੱਕ ਸ਼ਾਇਦ ਮਾਇਆ ਵੇਖ ਕੇ, ਪਦਾਰਥ ਵੇਖ ਕੇ, ਹੀਰੇ ਜਵਾਹਰਾਤ ਦੇਖ ਕੇ ਇਹ ਡੁੱਲ ਜਾਵੇਗਾ, ਪਰ ਮਹਾਰਾਜ ਗੁਰੂ ਨਾਨਕ ਸੱਚਾ ਪਾਤਸ਼ਾਹ ਜੀ ਨਹੀਂ, ਉਹ ਤਾਂ ਆਪ ਖਜ਼ਾਨਿਆਂ ਦੇ ਮਾਲਕ ਸੀ, ਆਪ ਨਿਰੰਕਾਰ ਸੀ ਤੇ ਉਹ ਉਹਨਾਂ ਦੀ ਪਰਮਾਨ ਦੇ ਵਿੱਚ ਨਹੀਂ ਭਰਮੇ। ਇੱਥੇ ਫਿਰ ਮਹਾਰਾਜ ਜੀ ਨੇ ਕੇਸਰੀ ਨਿਸ਼ਾਨ ਵਾਲਾ ਪਿੱਪਲ ਆਪ ਦੀ ਯਾਦ ਅੱਜ ਵੀ ਮੌਜੂਦ ਹੈ।
ਇਥੋਂ ਆਪ ਫਿਰ ਬਨਾਰਸ ਪੁੱਜੇ, ਜੋ ਹਿੰਦੂਆਂ ਦਾ ਵੱਡਾ ਭਾਰੀ ਤੀਰਥ ਹੈ। ਤੇ ਇੱਥੇ ਹੀ ਪੰਡਤ ਚਤਰਦਾਸ ਨੂੰ ਸਾਲਗ੍ਰਾਮ ਦੇ ਤੁਲਸੀ ਦੀ ਪੂਜਾ ਤੋਂ ਹਟਾ ਸੱਚੇ ਰਸਤੇ ਪਾਇਆ ਅਤੇ ਦੱਖਣੀ ਓੰਕਾਰ ਦੁਆਰਾ ਉਪਦੇਸ਼ ਦਿੱਤਾ ਹੈ। ਫਿਰ ਗਿਆ ਗਏ, ਫਿਰ ਇੱਥੋਂ ਪੰਡਤਾਂ ਨੂੰ ਉਪਦੇਸ਼ ਦਿੱਤਾ ਹੈ। ਗਿਆ ਤੋਂ ਹੁੰਦੇ ਹੋਏ ਆਪ ਕਾਮਰੂਪ ਦੇਸ਼ ਨੂੰ ਪਹੁੰਚੇ। ਇੱਥੇ ਨੂਰ ਸ਼ਾਹ ਨਾਮੇ ਰਾਣੀ ਰਾਜਾ ਰਾਜ ਕਰਦੀ ਹੈ। ਤੇ ਇੱਥੇ ਜਾਦੂਗਰਾਂ ਦਾ ਦੇਸ਼ ਸੀ ਇਹ। ਨੂਰ ਸ਼ਾਹ ਨੇ ਗੁਰੂ ਜੀ ਨੇ ਆਪਣੇ ਜਾਦੂਆਂ ਦਾ ਜ਼ੋਰ ਦਿਖਾਉਣ ਦੇ ਨਾਲ ਬੜਾ ਕਾਬੂ ਕਰਨ ਦਾ ਯਤਨ ਕੀਤਾ, ਪਰ ਉਹਦੀ ਵੀ ਕੋਈ ਪੇਸ਼ ਨਾ ਚੱਲੀ। ਫਿਰ ਆਪਣੀ ਦੌਲਤ ਧਨ ਦੇ ਨਾਲ ਕਾਬੂ ਕਰਨਾ ਚਾਹਿਆ, ਉਹਨੇ ਵੀ ਭਰਮਾਉਣਾ ਚਾਹਿਆ, ਪਰ ਮਹਾਰਾਜ ਬਾਣੀ ਦਾ ਉਪਦੇਸ਼ ਅੱਗੇ ਦਿੰਦੇ ਹੋਏ ਉਹਦਾ ਕੋਈ ਦਾਅ ਨਾ ਚੱਲਿਆ। ਤਾਂ ਆਪਣੀ ਫਿਰ ਭੁੱਲ ਨੂੰ ਮੰਨ ਗਲ ਵਿੱਚ ਪੱਲਾ ਪਾ ਕੇ ਚਰਨੀ ਡਿੱਗਾ। ਤਾਂ ਸਤਿਗੁਰੂ ਜੀ ਨੇ ਫਿਰ ਮਾਰਗ ਦਾ ਉਪਦੇਸ਼, ਸੱਚੇ ਮਾਰਗ ਦਾ ਉਪਦੇਸ਼ ਦਿੰਦਿਆਂ ਸਮਝਾਉਣਾ ਕੀਤਾ ਕਿ ਜਾਦੂ ਟੂਣੇ ਕਰਨਾ ਕੋਈ ਸਿਆਣਪ ਨਹੀਂ ਹੈ, ਇਹ ਇਨਸਾਨੀਅਤ ਦੇ ਕੰਮ ਨਹੀਂ ਹੈ। ਆਪਣਾ ਜੀਵਨ ਜਿਸ ਕਾਰਨ ਤੈਨੂੰ ਮਿਲਿਆ, ਪਰਮਾਤਮਾ ਦੀ ਬੰਦਗੀ, ਉਹਦਾ ਉਪਦੇਸ਼, ਉਹਦੀ ਬਾਣੀ ਨੂੰ ਗਾਉਣਾ ਕਰ। ਇਸੀ ਆਗਿਆ ਕਰਕੇ ਮਹਾਰਾਜ ਅੱਗੇ ਨੂੰ ਚਾਲਾ ਪਾਉਂਦੇ ਕਿ ਫਿਰ ਅੱਗੇ ਵਾਪਸ ਆਉਣਾ ਕੀਤਾ ਮਹਾਰਾਜ ਨੇ। ਫਿਰ ਪਾਕ ਪਟਣ ਸ਼ੇਖ ਬ੍ਰਹਮ ਨੂੰ ਮਿਲੇ ਅਤੇ ਇੱਥੇ ਜੋ ਬਾਬਾ ਸ਼ੇਖ ਫਰੀਦ ਜੀ ਦੀ ਗੱਦੀ ਸੀ ਨਾ, ਸ਼ੇਖ ਫਰੀਦ ਜੀ ਸਾਨੀ ਅਖਵਾਉਂਦੇ ਸਨ, ਉਹਨਾਂ ਦੇ ਗੱਦੀ ਨਸ਼ੀਨ ਆਪ ਜੀ ਦੀ ਸ਼ੇਖ ਜੀ ਨਾਲ ਧਰਮ ਚਰਚਾ ਹੋਈ। ਸ਼ੇਖ ਜੀ ਨੂੰ ਆਪਣੇ ਉਪਦੇਸ਼ ਦੇ ਕੇ ਰਿਆਸਤ ਬੋਹ ਸ਼ਹਿਰ ਪਹੁੰਚੇ। ਇੱਥੇ ਝੰਡੇ ਵਾਢੀ ਨੂੰ ਉਪਦੇਸ਼ ਦਿੱਤਾ। ਫਿਰ ਮਰਦਾਨੇ ਨੇ ਜ਼ੋਰ ਦੇਣ ਦੇ ਨਾਲ ਆਪ ਤਲਵੰਡੀ ਵਾਪਸ ਆ ਗਏ। ਮਾਤਾ ਪਿਤਾ ਦੇ ਚਰਨ ਚੁੰਮੇ ਔਰ ਉਹਨਾਂ ਦੇ ਮਜਬੂਰ ਕਰਨ ਤੇ ਕੁਝ ਦਿਨ ਘਰੇ ਠਹਿਰੇ। ਆਪ ਨੇ ਜੋ ਇਹ ਉਦਾਸੀਆਂ ਦਾ ਕਰਮ ਆਰੰਭ ਕੀਤਾ ਸੀ, ਦੂਜੀ ਉਦਾਸੀ ਦਾ ਚੱਕਰ ਹੁਣ ਲਾਉਂਦੇ ਨੇ, ਸ਼ੁਰੂ ਕੀਤਾ ਹੈ। ਇਸ ਦੌਰੇ ਵਿੱਚ ਆਪ ਨੇ ਫਿਰ ਭਾਈ ਲਾਲੋ ਪਾਸ ਐਮਨਾਬਾਦ ਸੈਦਪੁਰ ਪਹੁੰਚੇ। ਇਹਨਾਂ ਦਿਨਾਂ ਦੇ ਵਿੱਚ ਪਠਾਣਾ ਵੱਲੋਂ ਉਸੇ ਇਲਾਕੇ ਵਿੱਚ ਬੜਾ ਜ਼ੁਲਮ ਹੋ ਰਿਹਾ ਸੀ। ਬਾਬਰ ਦੀ ਚੜ੍ਹਾਈ ਕਰਕੇ ਆ ਗਿਆ।
ਤੇ ਇੱਥੇ ਦੇਸ਼ ਨੂੰ ਲੁੱਟਿਆ ਤੇ ਬਰਬਾਦ ਕੀਤਾ। ਬਾਬਰ ਬਾਣੀ ਵਿੱਚ ਗੁਰੂ ਜੀ ਨੇ ਮਰਦਾਨੇ ਵੀ ਬਾਬਰ ਦੇ ਕੈਦੀ ਬਣੇ ਨੇ। ਚੱਕੀਆਂ ਪੀਠੀਆਂ, ਸਿਰ ਤੇ ਪੰਡਾ ਚੱਕੀਆਂ, ਮੀਰ ਖਾਨ ਦਰੋਗਾ ਜੇਲ੍ਹ ਦੇ, ਇਹਨਾਂ ਦਾ ਨਿਰਾਲਾ ਢੰਗ ਵੇਖ ਕੇ ਬਾਬਰ ਨੂੰ ਇਤਲਾਹ ਕੀਤੀ ਹੈ, ਭਾਵ ਕਿ ਸੱਦਾ ਭੇਜਿਆ ਹੈ। ਬਾਬਰ ਨੇ ਜਦ ਦਰਸ਼ਨ ਕੀਤੇ ਨਾ, ਆਪਣੀ ਕਰਨੀ ਉੱਤੇ ਸ਼ਰਮਿੰਦਾ ਹੋਇਆ ਹੈ, ਖਿਮਾ ਮੰਗੀ ਹੈ। ਬਾਬਰ ਨੇ ਗੁਰੂ ਜੀ ਦੀ ਭੇਟਾ ਬਹੁਤ ਕੁਝ ਕਰਨ ਦਾ ਯਤਨ ਕੀਤਾ, ਪਰ ਆਪ ਨੇ ਕੁਝ ਵੀ ਕਬੂਲ ਨਾ ਕੀਤਾ। ਸੈਦਪੁਰ ਦੇ ਸਾਰੇ ਕੈਦੀ ਛੱਡਣ ਲਈ ਬਾਬਰ ਨੂੰ ਆਗਿਆ ਕੀਤੀ ਹੈ, ਜੋ ਉਸਨੇ ਧੰਨ ਭਾਗ ਜਾਣ ਕੇ ਮੰਨੀ ਤੇ ਉਹਨਾਂ ਦਾ ਲੁੱਟ ਦਾ ਮਾਲ ਅਸਬਾਬ ਵੀ ਮੋੜ ਦਿੱਤਾ ਹੈ। ਤੇ ਉਸ ਸਮੇਂ ਦੇ ਦਰਦਨਾਕ ਨਜ਼ਾਰੇ ਸੰਬੰਧੀ ਜੋ ਬਾਣੀ ਆਪ ਨੇ ਉਚਾਰੀ ਕੀਤੀ ਹੈ, ਉਹ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਚੇਚੇ ਤੌਰ ਤੇ ਦਰਜ ਹੈ। ਔਰ ਆਪ ਜੀ ਨੇ ਨਿਰਭਉ ਹੋ ਕੇ ਜ਼ਬਰਦਸਤ ਜਵਾਬ ਠੀਕ ਠੀਕ ਨਸ਼ਕਾ ਜੋ ਦੱਸਣਾ ਕੀਤਾ ਹੈ। ਫਿਰ ਆਪ ਜੀ ਨੇ ਦੁਨੀ ਚੰਦ ਲਾਹੌਰ ਲੱਖਾਪਤੀ ਨੂੰ ਸੱਚੇ ਮਾਰਗ ਤੇ ਪਾਉਣਾ ਕੀਤਾ। ਇੱਥੋਂ ਆਪ ਰਾਵੀ ਦੇ ਕਿਨਾਰੇ ਹੁੰਦੇ ਹੋਏ ਕੁਝ ਚਿਰ ਵਿਚਰਦੇ ਰਹੇ ਔਰ ਫਿਰ ਕਰਤਾਰਪੁਰ ਜ਼ਿਲ੍ਹਾ ਗੁਰਦਾਸਪੁਰ ਦੀ ਨੀਂਹ ਰੱਖੀ ਹੈ। ਇਤਨੇ ਦਿਨਾਂ ਦੇ ਵਿੱਚ ਹੀ ਆਪ ਨੇ ਬਾਲਕ 7 ਸਾਲ ਦੀ ਅਵਸਥਾ ਦਾ ਰੋਜ਼ ਆਪ ਦੇ ਸਤਸੰਗ ਵਿੱਚ ਆਇਆ ਕਰਦਾ ਸੀ ਤੇ ਗੁਰੂ ਜੀ ਨੇ ਇਸ ਗੱਲ ਨੂੰ ਬਾਤ ਕਰਨਾ ਬੜਾ ਸਿਆਣਾ ਵੇਖਿਆ, ਮਿਹਰ ਦੇ ਵਿੱਚ ਆ ਕੇ ਨਾਮ ਪਾਈ ਬੁੱਢਾ ਰੱਖਿਆ, ਕਿਉਂਕਿ ਜੋ ਬੱਚਾ ਆ ਰਿਹਾ ਹੈ ਤਾਂ ਬੜੀ ਛੋਟੀ ਉਮਰ ਹੈ, ਬੜੀ ਛੋਟੀ ਆਇਓ ਸਾਖੀ ਇਸ ਤਰ੍ਹਾਂ ਇਤਿਹਾਸ ਵਿੱਚੋਂ ਮਿਲਦੀ ਹੈ ਕਿ ਮਹਾਰਾਜ ਨੇ ਨੂੰ ਦੇਖਿਆ ਵੀ ਰੋਜ਼ ਇਹ ਬੱਚਾ ਕਥਾ ਕੀਰਤਨ ਜੋ ਇਹ ਦੀਵਾਨ ਸੱਜ ਰਹੇ ਆ, ਇਹ ਹਾਕੀ ਹਾਜ਼ਰੀਆਂ ਭਰ ਰਿਹਾ ਹੈ, ਤਾਂ ਮਹਾਰਾਜ ਨੇ ਬੁਲਾਉਣਾ ਕੀਤਾ ਹੈ। ਤਾਂ ਪੁੱਛਿਆ, ਬੇਟਾ ਵੀ ਤੁਹਾਨੂੰ ਇਹ ਲਗਨ, ਇਹ ਸੋਝੀ ਕਿਵੇਂ ਲੱਗੀ? ਇਸ ਉਮਰੇ ਤਾਂ ਬਾਲ ਬੱਚੇ ਖੇਡਣ ਦੇ ਵਿੱਚ, ਮਸਤੀ ਕਰਨ ਦੇ ਵਿੱਚ, ਕੁੱਦਣ ਦੇ ਵਿੱਚ ਵਿਚਾਰ ਕਰਦੇ, ਬੇਟਾ ਤੁਸੀਂ ਇਹ ਸਤਸੰਗ, ਇਹ ਗੁਰੂ ਦੇ ਨਾਮ ਬਾਣੀ ਦਾ ਰਸ ਲੈ ਰਹੇ ਹੋ ਕਿਵੇਂ? ਤਾਂ ਦੱਸਣਾ ਕੀਤਾ ਹੈ ਕਿ ਬਾਬਾ ਜੀ ਮੈਂ ਆਪਣੇ ਘਰ ਗ੍ਰਸਤੀ ਦੇ ਕਰਮ ਕਰਦਾ ਹੋਇਆ ਆਪਣੀ ਮਾਂ ਦੇ ਨਾਲ ਮਦਦ ਕਰਾਉਂਦਾ ਸੀ, ਤਾਂ ਮੈਂ ਚੁੱਲ੍ਹੇ 'ਚ ਅੱਗ ਬਾਲਣੀ ਚਾਹੀ ਲੱਕੜਾਂ ਲਾ ਕੇ, ਤੇ ਮੇਰੀ ਮਾਂ ਨੇ ਸਮਝਾਇਆ, ਬੇਟਾ ਇਹ ਵੱਡੀਆਂ ਲੱਕੜਾਂ ਮੋਟੀਆਂ ਲੱਕੜਾਂ ਨਹੀਂ ਮੱਚਣੀਆਂ, ਪਹਿਲਾਂ ਬਰੀਕ ਬਰੀਕ ਲੱਕੜਾਂ ਨੂੰ ਚਿਣ ਕੇ ਉਹਨਾਂ ਨੂੰ ਅਗਨੀ ਦੇ, ਜਦੋਂ ਅੱਗ ਮੱਚ ਜਾਏਗੀ ਫਿਰ ਇਹ ਵੱਡੀਆਂ ਲੱਕੜਾਂ ਲਾ ਦੀਂ, ਤਾਂ ਇਹਨਾਂ ਨੂੰ ਅੱਗ ਚੜ੍ਹਨੀ। ਤਾਂ ਮੈਨੂੰ ਸੋਝੀ ਹੋ ਗਈ ਵੀ ਕਾਲ ਰੂਪੀ ਡੰਗ ਹੋ ਸਕਦਾ, ਜ਼ਰੂਰੀ ਨਹੀਂ ਵੱਡਿਆਂ ਨੇ ਹੀ ਜਾਣਾ ਹੈ, ਉਹ ਛੋਟਿਆਂ ਨੂੰ ਵੀ ਲੈ ਜਾਂਦਾ ਹੈ। ਤੇ ਕੀ ਪਤਾ ਪਹਿਲਾਂ ਵਾਰੀ ਮੇਰੀ ਆ ਜਾਵੇ ਨਾ ਬਰੀਕ ਲੱਕੜਾਂ ਵਾਂਗ ਪਹਿਲਾਂ ਮੈਂ ਛੋਟੀ ਉਮਰ ਵਾਲਿਆਂ ਨੂੰ ਲੈ ਜਾਵੇ।
ਕਾਲ ਤੋਂ ਡਰਦਾ ਹੋਇਆ, ਕਾਲ ਦਾ ਭੈ ਖਾ ਕੇ ਮੈਂ ਨਿਰੰਕਾਰ ਅਕਾਲ ਪੁਰਖ ਦੀ ਬਾਣੀ, ਇਹ ਕਥਾ, ਇਹ ਕੀਰਤਨ, ਇਹ ਵਿਚਾਰ ਸਰਵਣ ਕਰਨ ਲੱਗਿਆ। ਤਾਂ ਮੈਂ ਬਾਬਾ ਜੀ ਆ ਕੇ ਆਪਦੇ ਵਿਚਾਰ, ਇਹ ਖੁਦਾ ਦੀਆਂ ਗੱਲਾਂ, ਇਹ ਅਕਾਲ ਪੁਰਖ ਦਾ ਉਪਦੇਸ਼ ਉਹ ਸਰਵਣ ਕਰਨ ਲੱਗਾ। ਤੇ ਮਹਾਰਾਜ ਨੇ ਬੜੀ ਪ੍ਰਸੰਨਤਾ ਵਿਖਾਈ, ਆਪਣੇ ਸੀਨੇ ਨਾਲ ਲਾਇਆ ਤੇ ਉਸ ਬੱਚੇ ਨੂੰ ਹੀ ਕਿਹਾ ਵੀ ਤੂੰ ਤਾਂ ਬੜਾ ਬੁੱਢਾ ਹੈ, ਬੜਾ ਤੇਰਾ ਗਿਆਨ ਹੈ, ਛੋਟੀ ਉਮਰੇ ਇਤਨੀਆਂ ਵੱਡੀਆਂ ਗੱਲਾਂ, ਇਤਨੀਆਂ ਸਿਆਣੀਆਂ ਗੱਲਾਂ। ਉਹੀ ਆ ਕੇ, ਉਹੀ ਬੱਚਾ ਆ ਕੇ ਫਿਰ ਧੰਨ ਬਾਬਾ ਬੁੱਢਾ ਜੀ ਦੇ ਸਰੂਪ ਵਿੱਚ ਆਪਣੇ ਇਤਿਹਾਸ ਦੇ ਵਿੱਚ ਆ ਕੇ ਜਗ੍ਹਾ ਬਣਾਉਂਦੇ ਆ। ਗੱਜ ਕੇ ਆਖੋ ਸਤਨਾਮ। ਇਸ ਤਰ੍ਹਾਂ ਉਹਨਾਂ ਦਾ ਨਾਮ ਬਾਬਾ ਬੁੱਢਾ ਜੀ ਪ੍ਰਸਿੱਧ ਹੋਇਆ। ਔਰ ਆਪ ਨੇ ਫਿਰ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸੱਚੇ ਮਹਾਰਾਜ ਜੀ ਦੇ ਤੱਕ ਤਿਲਕ ਦੀ ਸੇਵਾ ਕੀਤੀ ਹੈ ਔਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਹੋਣ ਦਾ ਵੀ ਮਾਣ ਪ੍ਰਾਪਤ ਕੀਤਾ ਹੈ। ਕਰਤਾਰਪੁਰ ਵਸਾਣ ਤੋਂ ਪਹਿਲਾਂ ਆਪ ਪ੍ਰਚਾਰ ਕਰਦੇ ਲੰਕਾ ਤੱਕ ਪੁੱਜੇ ਤਾਂ ਰਾਜੇ ਸ਼ਿਵਨਾਥ ਦੇ ਬਾਗ ਦੇ ਵਿੱਚ ਜਾ ਡੇਰਾ ਲਾਇਆ। ਰਾਜੇ ਨੂੰ ਸਤਿ ਦਾ ਉਪਦੇਸ਼ ਸਿੱਖਿਆ ਦਿੱਤੀ ਅਤੇ ਉਹ ਵੀ ਆਪ ਨੇ ਪ੍ਰਣਾਮ ਸਗਲੀ ਰਚੀ। ਤੇ ਵਾਪਸੀ ਤੇ ਸੁਮੇਰ ਪਰਬਤ ਤੇ ਫਿਰ ਸਿੱਧਾਂ ਦੇ ਨਾਲ ਮੇਲ ਹੋਇਆ ਔਰ ਫਿਰ ਅਚਲ ਬਟਾਲੇ ਸ਼ਿਵਰਾਤਰੀ ਦੇ ਮੇਲੇ ਤੇ ਜੋਗੀਆਂ ਨੂੰ ਰਿੱਧੀਆਂ ਸਿੱਧੀਆਂ ਛੱਡਣ ਦਾ ਅਤੇ ਨਿਰੰਕਾਰ ਵਾਹਿਗੁਰੂ ਦਾ ਸਿਮਰਨ ਕਰਨ ਦਾ ਉਪਦੇਸ਼ ਦਿੱਤਾ ਹੈ। ਇੱਥੋਂ ਦੇ ਜੋ ਜੋਗੀਆਂ ਦਾ ਨਾਲ ਚਰਚਾ ਹੋਈ ਨਾ, ਉਸ ਨੂੰ ਮਹਾਰਾਜ ਜੀ ਨੇ ਸਾਰੀ ਜੋ ਬਾਣੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਰਵਣ ਕਰਦੇ ਸਿੱਧ ਗੋਸ਼ਟ ਉਹਦੇ ਵਿੱਚ ਦਰਜ ਹੈ। ਫਿਰ ਆਪ ਜੀ ਸ਼੍ਰੀਨਗਰ ਕਸ਼ਮੀਰ ਨੂੰ ਗਏ। ਇੱਥੋਂ ਮਸ਼ਹੂਰ ਪੰਡਤ ਬ੍ਰਹਮਦਾਸ ਤੇ ਹੋਰ ਲੋਕਾਂ ਨੂੰ ਆਪਣੀਆਂ ਸਿੱਖਿਆਵਾਂ ਦਿੱਤੀਆਂ। ਇੱਥੋਂ ਹੁੰਦੇ ਹੋਏ ਆਪ ਫਿਰ ਮੱਕਾ ਸ਼ਰੀਫ ਪਹੁੰਚੇ ਐ। ਇੱਥੇ ਕਾਜ਼ੀ ਨਾਲ ਬੜੇ ਸਵਾਦੀ ਚਰਚਾ ਹੋਈ ਹੈ। ਮੱਕੇ ਸ਼ਰੀਫ ਦੇ ਕਾਜ਼ੀ ਨੂੰ ਵੀ ਆਪ ਨੇ ਲੋਹਾ ਮਨਾ ਕੇ ਮੁਨੀਦਾ ਰੂਪ ਅਤੇ ਬਗਦਾਦ ਵੱਲ ਜਾ ਕੇ ਉਪਦੇਸ਼ ਕੀਤਾ ਹੈ। ਇੱਥੇ ਵੀ ਕਾਜ਼ੀਆਂ ਨੂੰ ਸੱਚ ਦਾ ਉਪਦੇਸ਼ ਸੁਣਾਇਆ ਔਰ ਮੁੜ ਹਿੰਦੁਸਤਾਨ ਨੂੰ ਵਾਪਸ ਆਏ। ਸਰਵਣ ਕਰਦੇ ਹਾਂ ਆਪਾਂ ਕਿ ਕਾਜ਼ੀਆਂ ਨੇ ਮਹਾਰਾਜ ਜਾਣ ਬੁੱਝ ਕੇ ਕੌਤਕ ਰਚਦੇ ਰਹੇ, ਕਿਉਂਕਿ ਨਿਰੰਕਾਰ ਸੀ ਔਰ ਤਰਕੀ ਸੀ। ਕਿਸੇ ਵੀ ਢੰਗ ਦੇ ਨਾਲ ਇਨਸਾਨ ਨੂੰ ਸਮਝਾਉਣਾ ਸੌਖਾ ਨਹੀਂ ਹੈ। ਜਿਵੇਂ ਕੋਈ ਸਮਝੇ ਉਹ ਤਰੀਕਾ, ਉਹ ਢੰਗ ਅਪਣਾਉਣਾ ਪੈਂਦਾ, ਕਿਉਂਕਿ ਇਹ ਹਮੇਸ਼ਾ ਹੀ ਸੰਸਾਰ ਦੀ ਕਿਰਤ ਰਹੀ ਹੈ ਵੀ ਜਿਵੇਂ ਵੀ ਕੋਈ ਮੰਗਦਾ ਹੈ, ਸਾਮ ਦਾਮ ਡੰਡ, ਜਿਵੇਂ ਵੀ ਕੋਈ ਸਮਝਦਾ ਹੈ, ਕੋਈ ਧਨ ਦੇ ਕੇ, ਕੋਈ ਗਿਆਨ ਦੇ ਕੇ, ਔਰ ਕੋਈ ਡਰਾਵੇ ਨਾਲ। ਬੱਚੇ ਨੂੰ ਆਪਾਂ ਪਹਿਲਾਂ ਬੜੇ ਪਿਆਰ ਨਾਲ ਸਮਝਾਉਂਦੇ, ਫਿਰ ਕੋਈ ਲਾਲਚ ਦਿੰਦੇ, ਬੇਟਾ ਇਦਾਂ ਨਹੀਂ ਕਰਨਾ, ਤੇ ਜੋ ਨਾ ਮੰਨੇ ਫਿਰ ਆਪਾਂ ਹੱਥ ਵੀ ਚੁੱਕਦੇ ਨਾ, ਮਾਰਦੇ ਆ, ਫਿਰ ਦੇਖ ਤੇਰੇ ਕੁੱਟ ਪਊ। ਤੇ ਉਸੇ ਤਰ੍ਹਾਂ ਹਰ ਤਰੀਕਾ ਅਕਾਲ ਪੁਰਖ ਨਿਰੰਕਾਰ ਸਰੂਪ ਗੁਰੂ ਨਾਨਕ ਨੇ ਅਪਣਾਉਣਾ ਕੀਤਾ, ਸਮਝਾਇਆ ਹਰ ਇੱਕ ਨੂੰ ਜਾ ਕੇ, ਜਿਵੇਂ ਕੋਈ ਸਮਝਿਆ ਉਵੇਂ ਸਮਝਾਇਆ। ਤਾਂ ਮਹਾਰਾਜ ਨੇ ਫਿਰ ਜਾਣ ਬੁੱਝ ਕੇ ਮੱਕੇ ਵੱਲ ਪੈਰ ਕੀਤੇ, ਤੇ ਉਹ ਫਿਰ ਉਹਨਾਂ ਨੇ ਆ ਕੇ ਰੋਸਾ ਕੀਤਾ ਵੀ ਤੁਸੀਂ ਸਾਡੇ ਅੱਲਾ ਵੱਲ, ਸਾਡੇ ਖੁਦਾ ਵੱਲ ਪੈਰ ਕੀਤੇ ਆ। ਤੇ ਮਹਾਰਾਜ ਨੇ ਫਿਰ ਸਮੁੱਚਾ ਉਪਦੇਸ਼ ਕੀਤਾ ਵੀ ਭਾਈ ਜਿੱਧਰ ਮੱਕਾ ਨਹੀਂ ਹੈ, ਜਿੱਧਰ ਖੁਦਾ ਨਹੀਂ ਹੈ, ਜਿੱਧਰ ਤੁਹਾਡਾ ਅੱਲਾ ਨਹੀਂ ਵਸਦਾ, ਉੱਧਰ ਕਰ ਦਿਓ। ਤੇ ਜਦ ਵੀ ਉਹ ਪਰ ਪੈਰ ਘੁਮਾਵੇ, ਕਹਿੰਦੇ ਮੱਕਾ ਘੁੰਮਦਾ, ਸੁਰਤ ਘੁਮਾ ਦਿੱਤੀ ਉਹਦੀ, ਮੱਕਾ ਤਾਂ ਉੱਥੇ ਹੀ ਸੀ। ਵੀ ਹਰ ਥਾਂ ਤੇ ਭਾਵ ਕੇ ਯਕੀਨ ਦਿਵਾਇਆ ਵੀ ਖੁਦਾ ਹਰ ਪਾਸੇ ਵਸਦਾ ਹੈ, ਪਰਮਾਤਮਾ ਦਾ ਵਾਸਾ ਹਰ ਥਾਂ ਤੇ ਹੈ, ਕਿਸੇ ਪਾਸੇ ਨਹੀਂ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹਰ ਥਾਂ ਤੇ ਰੱਬ ਦਾ ਵਾਸਾ ਹੈ ਭਾਈ, ਕੋਈ ਦਿਸ਼ਾ, ਕੋਈ ਕੋਨਾ, ਕੋਈ ਖੂੰਜਾ, ਕੋਈ ਵੀ ਅਸਮਾਨ ਖਾਲੀ ਨਹੀਂ ਹੈ ਜਿੱਥੇ ਰੱਬ ਦਾ ਵਾਸਾ ਨਹੀਂ ਹੈ। ਹਰ ਥਾਂ ਤੇ ਅੱਲਾ, ਖੁਦਾ, ਵਾਹਿਗੁਰੂ, ਰਾਮ ਮੌਜੂਦ ਹੈ। ਇਹ ਨਹੀਂ ਵੀ ਰੱਬ ਮੰਦਰਾਂ, ਮਸੀਤਾਂ, ਗੁਰਦੁਆਰਿਆਂ ਵਿੱਚ ਹੀ ਬਾਹਰ ਹੈ ਨਹੀਂ, ਹਰ ਥਾਂ ਤੇ। ਤੇਰੀ ਇਤਨੀ ਸੋਚ, ਇਤਨੀ ਤੇਰੀ ਮੱਤ ਹੋਵੇ ਨਾ, ਤੇ ਤੈਨੂੰ ਮਹਾਰਾਜ ਕਹਿੰਦੇ ਫਿਰ ਭਗਤ ਨਾਮਦੇਵ ਵੱਲੋਂ, ਕੁੱਤਿਆਂ ਵੱਲੋਂ ਵੀ, ਕੁੱਕਰਾਂ ਵਿੱਚੋਂ ਵੀ ਨਿਰੰਕਾਰ ਦੇ ਦਰਸ਼ਨ ਹੋ ਜਾਣਗੇ, ਹਾਥੀਆਂ ਵਿੱਚੋਂ ਵੀ ਨਿਰੰਕਾਰ ਦਾ ਦਰਸ਼ਨ ਹੋ ਜਾਏਗਾ, ਕਿਉਂਕਿ ਸਾਰੇ ਜੀਵਾਂ ਦੇ ਅੰਦਰ ਉਹ ਆਪ ਹੀ ਬੈਠਾ ਹੈ। ਤੇ ਅੰਮ੍ਰਿਤ ਵੇਲੇ ਆਪਾਂ ਜਾਪ ਸਾਹਿਬ ਪੜ੍ਹਿਆ ਹੈ, ਮਹਾਰਾਜ ਕਹਿੰਦੇ ਨਾ ਏਕ ਹੈ ਅਨੇਕ ਹੈ, ਭਾਵੇਂ ਪਰਮਾਤਮਾ ਇੱਕ ਹੈ, ਪਰ ਜੋ ਉਹਦੇ ਦੁਆਰਾ ਅਨੇਕਾਂ ਸਰੂਪ ਰਚੇ, ਅਨੇਕਾਂ ਸਰੂਪਾਂ ਵਿੱਚ ਵੀ ਉਹ ਇੱਕ ਹੋ ਕੇ ਵਰਤ ਰਿਹਾ ਹੈ। ਗੱਜ ਕੇ ਆਖੋ ਸਤਨਾਮ। ਤੇ ਇਸ ਤਰ੍ਹਾਂ ਮਹਾਰਾਜ ਸਤਿਗੁਰੂ ਪਿਤਾ ਜੀ ਨੇ ਕਾਜੀ ਨੂੰ ਸਮਝਾਉਣਾ ਕੀਤਾ ਹੈ ਇੱਥੋਂ ਦੇ ਨੇ, ਭਾਈ ਤੇਰਾ ਖੁਦਾ, ਤੇਰਾ ਅੱਲਾ ਹਰ ਥਾਂ ਵਸ ਰਿਹਾ, ਤੂੰ ਵੀ ਭੁਲੇਖੇ ਚ ਨਾ ਰਹਿ ਵੀ ਤੇਰਾ ਖੁਦਾ ਇਹ ਮੱਕੇ ਵਿੱਚ ਹੀ ਬੈਠਾ ਹੈ। ਉੱਥੋਂ ਮਹਾਰਾਜ ਫਿਰ ਅੱਗੇ ਜਾ ਕੇ ਕਾਜੀ ਨੂੰ ਸਮਝਾਉਣਾ ਕੀਤਾ, ਫਿਰ ਬਗਦਾਦ ਜਾ ਕੇ ਰਾਜੇ ਨੂੰ ਸਮਝਾਉਣਾ ਕੀਤਾ ਹੈ। ਆਪਾਂ ਜਾਣਦੇ ਹਾਂ ਬਗਦਾਦ ਦੇ ਰਾਜੇ ਦੇ ਸਵਾਲ ਸੀ ਤਿੰਨ। ਕਹਿੰਦਾ ਕੋਈ ਜੇ ਮੇਰਾ ਜਵਾਬ ਦੇਵੇ, ਕੋਈ ਫਕੀਰ, ਕੋਈ ਮਹਾਤਮਾ, ਤਾਂ ਮੈਂ ਫਿਰ ਜਾਣਾ ਨਹੀਂ। ਉਹ ਡੰਡ ਦਿੰਦਾ ਸੀ ਹਰ ਇੱਕ ਨੂੰ ਗਏ। ਕਹਿੰਦੇ ਵੀ ਖੁਦਾ ਦਾ ਕੰਮ ਕੀ ਹੈ, ਖੁਦਾ ਕਰਦਾ ਕੀ ਔਰ ਰਹਿੰਦਾ ਕਿੱਥੇ ਹੈ। ਹੁਣ ਕੋਈ ਜਵਾਬ ਕਿਸੇ ਨੇ ਹੁਣ ਤੱਕ ਦਿੱਤਾ ਨਹੀਂ, ਤੋ ਹਰ ਇੱਕ ਨੂੰ ਸਜ਼ਾ ਦਿੰਦਾ ਆਇਆ ਔਰ ਬੜਾ ਹੰਕਾਰੀ, ਬੜਾ ਲੋਭ ਵਿੱਚ ਸੀ। ਸਤਿਗੁਰੂ ਨਾਨਕ ਗਏ ਤੇ ਮਹਾਰਾਜ ਨੇ ਵੀ ਸਵਾਲ ਕੀਤੇ, ਜੇ ਤੂੰ ਫਕੀਰ ਖਵਾਉਣਾ, ਜੇ ਖੁਦਾ ਦਾ ਬੰਦਾ ਹੈ ਤੂੰ, ਜੇ ਤੂੰ ਅੱਲਾਹ ਤਾਲਾ ਦੀ ਇਹ ਫਰਮਾਨ ਹਰ ਸ਼ਹਿਰ ਦੇਸ਼ ਵਿੱਚ ਜਾ ਕੇ ਦੇ ਰਹੇ, ਸਾਡੇ ਤਿੰਨ ਸਵਾਲ ਦੱਸ। ਇਹ ਕਹਿੰਦੇ ਵੀ ਖੁਦਾ ਹੈ ਕਿੱਥੇ ਹੈ?
ਤਾਂ ਉਹਨਾਂ ਨੇ, ਆਪਾਂ ਸਰਵਣ ਕਰਦੇ ਹਾਂ ਵੀ ਦੁੱਧ ਦਾ ਪਿਆਲਾ ਮੰਗਾਇਆ, ਕਹਿੰਦੇ ਵੀ ਦੁੱਧ ਲਿਆਓ।
ਤਾਂ ਉਹਨਾਂ ਨੇ ਦੁੱਧ ਲਿਆ।
ਕਹਿੰਦੇ ਵੀ ਚਲੋ ਵੀ ਫਕੀਰ ਹੈ, ਦੂਰੋਂ ਚੱਲ ਕੇ ਆਇਆ, ਭੁੱਖਾ ਪਿਆਸਾ ਹੋਊਗਾ, ਪਹਿਲਾਂ ਕਹਿੰਦੇ ਵੀ ਚਲੋ ਕੁਝ ਖਾ ਪੀ ਲਈਏ ਫਿਰ ਦੱਸ ਦਿਆਂਗੇ।
ਫਕੀਰ ਹੈ, ਦੂਰੋਂ ਚੱਲ ਕੇ ਆਇਆ, ਭੁੱਖਾ ਪਿਆਸਾ ਹੋਊਗਾ, ਖਾ ਪੀ ਲਈਏ ਫਿਰ ਦੱਸ ਦਿਆਂਗੇ।
ਤਾਂ ਉਹਨਾਂ ਨੇ ਇਸ਼ਾਰਾ ਕੀਤਾ, ਦੁੱਧ ਦਾ ਪਿਆਲਾ ਆ ਗਿਆ।
ਤਾਂ ਉਹਨਾਂ ਨੇ ਇਸ਼ਾਰਾ ਕੀਤਾ, ਪਿਆਲਾ ਆ ਗਿਆ।
ਮਹਾਰਾਜ ਕਹਿੰਦੇ ਵੀ ਇਹ ਕੀ ਹੈ?
ਮਹਾਰਾਜ ਕਹਿੰਦੇ ਵੀ ਇਹ ਕੀ ਹੈ?
ਕਹਿੰਦੇ ਦੁੱਧ ਹੈ।
ਕਹਿੰਦੇ ਦੁੱਧ।
ਕਹਿੰਦੇ ਵੀ ਮੱਖੀ ਆ ਦੁੱਧ, ਮੱਖਣ, ਦਹੀਂ, ਲੱਸੀ ਹੈ ਇਹਦੇ ਵਿੱਚ ਨਜ਼ਰ ਆਉਂਦਾ ਹੈ?
ਕਹਿੰਦੇ ਵੀ ਮੱਖੀ ਆ ਦੁੱਧ, ਮੱਖਣ, ਦਹੀਂ, ਲੱਸੀ ਹੈ ਇਹਦੇ ਵਿੱਚ ਨਜ਼ਰ ਆਉਂਦਾ ਹੈ?
ਕਹਿੰਦੇ ਜੀ ਹਾਂ, ਇਹਨੂੰ ਜੇ ਰਿੜਕਿਆ ਜਾਏਗਾ ਨਾ ਜਾਗ ਲਗਾ ਕੇ ਤਾਂ ਸਾਰਾ ਕੁਝ ਨਿਕਲ ਆਉਣਾ।
ਕਹਿੰਦੇ ਜੀ ਹਾਂ, ਇਹਨੂੰ ਜੇ ਰਿੜਕਿਆ ਜਾਏਗਾ ਜਾਗ ਲਗਾ ਕੇ ਸਾਰਾ ਕੁਝ ਨਿਕਲ।
ਬਸ ਕਹਿੰਦੇ ਇਹੀ ਗੱਲ ਹੈ, ਪਰਮਾਤਮਾ ਤੇਰੇ ਅੰਦਰ ਹੀ ਵਸਦਾ, ਬਸ ਰਿੜਕਣ ਦੀ ਲੋੜ ਹੈ।
ਕਹਿੰਦੇ ਇਹੀ ਗੱਲ ਹੈ, ਪਰਮਾਤਮਾ ਤੇਰੇ ਅੰਦਰ ਹੀ ਵਸਦਾ, ਬਸ ਰਿੜਕਣ ਦੀ ਲੋੜ ਹੈ।
ਜਾਗ ਲਾ ਨਾਮ ਦੀ, ਸਿਮਰਨ ਦੀ ਜਾਗ ਲਾ, ਪਰਮਾਤਮਾ ਤੈਨੂੰ ਹਰ ਥਾਂ ਵਿਆਪਕ ਦਿਸ ਜਾਏਗਾ।
ਜਾਗ ਲਾ ਨਾਮ ਜਾਗ ਲਾ, ਪਰਮਾਤਮਾ ਤੈਨੂੰ ਹਰ ਥਾਂ ਵਿਆਪਕ ਹੈ ਤਾਂ ਮੌਜੂਦ ਆ ਲੱਸੀ, ਮੱਖਣ, ਦੁੱਧ, ਉਹਨੂੰ ਥੋੜਾ ਉਦਮ ਕਰਨਾ ਪਵੇਗਾ।
ਹੈ ਤਾਂ ਮੌਜੂਦ ਆ ਨਾ ਦੁੱਧ ਦੇ ਵਿੱਚ ਲੱਸੀ, ਮੱਖਣ, ਦੁੱਧ, ਪਰ ਉਹਨੂੰ ਥੋੜਾ ਉਦਮ ਕਰਨਾ ਪਵੇਗਾ।
ਨਿਰੰਕਾਰ ਦੀ ਜੋਤ ਤੇਰੇ ਅੰਦਰ ਹੀ ਹੈ, ਮਨ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਪਰਮਾਤਮਾ ਤੇਰੇ ਅੰਦਰ ਹੀ ਵਸਦਾ ਭਾਈ, ਕਿਤੇ ਹੋਰ ਨਹੀਂ ਹੈ।
ਨਿਰੰਕਾਰ ਦੀ ਜੋਤ ਤੇਰੇ ਅੰਦਰ ਹੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਪਰਮਾਤਮਾ ਤੇਰੇ ਅੰਦਰ ਹੀ ਵਸਦਾ ਭਾਈ, ਕਿਤੇ ਹੋਰ ਨਹੀਂ ਹੈ। ਦਿਲੇ ਦਿਲ ਖੋਜੋ ਇਹੀ ਠੌਰ ਮੁਕਾਮਾ।
ਦਿਲੇ ਦਿਲ ਖੋਜੋ ਇਹੀ ਠੌਰ ਮੁਕਾਮਾ।
ਮਹਾਰਾਜ ਕਹਿੰਦੇ ਰੱਬ ਤੇਰੇ ਅੰਦਰ ਹੀ ਵਸਦਾ, ਕਿਤੇ ਬਾਹਰ ਨਾ ਭਾਲ, ਪਰ ਥੋੜਾ ਜਿਹਾ ਸਿਮਰਨ ਕਰ, ਬਾਣੀ ਪੜ੍ਹ, ਸੇਵਾ ਕਰ, ਜਾਗ ਲਾ ਇਸ ਸਰੀਰ ਨੂੰ, ਤਾਂ ਜ਼ਰੂਰ ਉਹ ਪਦਾਰਥ, ਉਹ ਨਿਰੰਕਾਰ ਦੇ ਨਾਮ ਦੇ ਨਾਲ ਪਰਮਾਤਮਾ ਦਾ ਸਰੂਪ ਪੈਦਾ ਹੋ ਜਾਏਗਾ।
ਮਹਾਰਾਜ ਕਹਿੰਦੇ ਰੱਬ ਤੇਰੇ ਅੰਦਰ ਹੀ ਵਸਦਾ, ਕਿਤੇ ਬਾਹਰ ਨਾ, ਪਰ ਥੋੜਾ ਜਿਹਾ ਸਿਮਰਨ ਕਰ, ਬਾਣੀ ਪੜ੍ਹ, ਸੇਵਾ ਕਰ, ਜਾਗ ਲਾ ਸਰੀਰ, ਤਾਂ ਜ਼ਰੂਰ ਉਹ ਪਦਾਰਥ, ਉਹ ਨਿਰੰਕਾਰ ਦੇ ਨਾਮ ਦੇ ਨਾਲ ਪਰਮਾਤਮਾ ਦਾ ਸਰੂਪ ਪੈਦਾ ਹੋ ਜਾਏ।
ਉਹ ਕਹਿੰਦੇ ਕਰਦਾ ਕੀ ਹੈ, ਉਹ ਰਹਿੰਦਾ ਕਿੱਥੇ ਹੈ, ਉਹਦਾ ਕਰਮ ਕੀ ਹੈ?
ਉਹ ਕਹਿੰਦੇ ਕਰਦਾ ਕੀ, ਉਹ ਰਹਿੰਦਾ ਕਿੱਥੇ ਹੈ, ਉਹਦਾ ਕਰਮ ਕੀ?
ਮਹਾਰਾਜ ਕਹਿੰਦੇ ਵੀ ਰਾਜਾ ਖੜਾ ਹੋ ਇੱਥੋਂ।
ਮਹਾਰਾਜ ਕਹਿੰਦੇ ਵੀ ਰਾਜਾ ਖੜਾ ਹੋ,
ਖੜਾ ਹੋ ਗਿਆ।
ਖੜਾ ਹੋ, ਥੱਲੇ ਆ, ਕਹਿੰਦੇ ਅਸੀਂ ਬੈਠੇ।
ਥੱਲੇ ਆ, ਕਹਿੰਦੇ ਅਸੀਂ ਬੈਠਣਾ ਹੈ। ਰਾਜਾ ਉੱਤਰ ਕੇ ਥੱਲੇ ਆ ਗਿਆ।
ਰਾਜਾ ਉੱਤਰ ਕੇ ਥੱਲੇ ਆ ਗਿਆ।
ਪਰਮਾਤਮਾ ਨਿਰੰਕਾਰ ਸਰੂਪ ਗੁਰੂ ਨਾਨਕ ਦੇਵ ਜਾ ਕੇ ਸਿੰਘਾਸਣ ਤੇ ਬਹਿ ਗਏ।
ਪਰਮਾਤਮਾ ਨਿਰੰਕਾਰ ਸਰੂਪ ਗੁਰੂ ਨਾਨਕ ਦੇਵ ਜਾ ਕੇ ਸਿੰਘਾਸਣ ਤੇ ਬਹਿ ਗਏ।
ਨੇਤਰ ਮੂੰਦ ਕੇ ਸਿਮਰਨ ਕਰਨ ਲੱਗੇ।
ਨੇਤਰ ਮੂੰਦ ਕੇ ਕਰਨ ਲੱਗੇ।
ਰਾਜਾ ਕੁਝ ਸਮਾਂ ਵੇਖਦਾ ਰਿਹਾ, ਜਦੋਂ ਨਾ ਹੀ ਇਹ ਨੇਤਰ ਖੁੱਲੇ ਅਖੀਰੀ ਬੋਲ ਪਿਆ।
ਰਾਜਾ ਵੇਖਦਾ ਰਿਹਾ, ਨਾ ਹੀ ਨੇਤਰ ਖੁੱਲੇ, ਅਖੀਰੀ ਬੋਲ।
ਕਹਿੰਦੇ ਮੇਰੇ ਸਵਾਲ ਦਾ ਜਵਾਬ ਨਹੀਂ ਤੁਸੀਂ ਦਿੱਤਾ ਇਤਨਾ ਸਮਾਂ।
ਮੇਰੇ ਸਵਾਲ ਦਾ ਜਵਾਬ ਨਹੀਂ ਤੁਸੀਂ ਦਿੱਤਾ ਇਤਨਾ ਸਮਾਂ।
ਕਹਿੰਦੇ ਬਸ ਇਹ ਨਿਰੰਕਾਰ ਦਾ ਕਰਮ ਰਾਜਾ ਤੇਰੇ ਸਵਾਲ ਦਾ ਜਵਾਬ ਹੈ।
ਕਹਿੰਦੇ ਬਸ ਇਹ ਨਿਰੰਕਾਰ ਦਾ ਕਰਮ ਰਾਜਾ, ਤੇਰੇ ਸਵਾਲ ਦਾ ਜਵਾਬ ਹੈ।
ਕਹਿੰਦੇ ਨਹੀਂ, ਮੈਨੂੰ ਨਹੀਂ ਪਤਾ ਲੱਗਿਆ।
ਕਹਿੰਦੇ ਨਹੀਂ, ਮੈਨੂੰ ਨਹੀਂ ਪਤਾ ਲੱਗਿਆ।
ਕਹਿੰਦੇ ਪਰਮਾਤਮਾ ਕਰਮ ਇਹ ਕਰਦਾ ਬਸ ਉੱਚਿਆਂ ਨੂੰ ਨੀਚ ਕਰ ਦਿੰਦਾ, ਨੀਚਿਆਂ ਨੂੰ ਤਖਤਾਂ ਤੇ ਬਿਠਾ ਦਿੰਦਾ।
ਕਹਿੰਦੇ ਪਰਮਾਤਮਾ ਕਰਮ ਇਹ ਕਰਦੇ ਆ, ਬਸ ਉੱਚਿਆਂ ਨੂੰ ਨੀਚ ਕਰ ਦਿੰਦਾ, ਨੀਚਿਆਂ ਨੂੰ ਤਖਤਾਂ ਤੇ ਬਿਠਾ ਦਿੰਦਾ।
ਉੱਚੋਂ ਨੀਚੋਂ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।
ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।
ਕਹਿੰਦੇ ਇਹ ਬਸ ਰਾਜਿਆਂ ਨੂੰ ਘਾਹ ਖਵਾ ਦਿੰਦਾ ਹੈ ਤੇ ਗਰੀਬਾਂ ਨੂੰ ਰਾਜਾ ਬਣਾ ਦਿੰਦਾ ਹੈ।
ਕਹਿੰਦੇ ਇਹ ਬਸ ਰਾਜਿਆਂ ਨੂੰ ਘਾਹ ਖਵਾ ਦਿੰਦਾ ਗਰੀਬਾਂ ਨੂੰ ਰਾਜਾ ਬਣਾ ਦਿੰਦਾ।
ਕਹਿੰਦੇ ਵੀ ਠੀਕ ਹੈ, ਇਹ ਵੀ ਠੀਕ ਹੈ।
ਕਹਿੰਦੇ ਵੀ ਠੀਕ ਹੈ, ਇਹ ਵੀ ਠੀਕ ਹੈ।
ਕਹਿੰਦੇ ਹੁਣ ਪਰਮਾਤਮਾ ਤੋਂ ਪਹਿਲਾਂ ਕੀ ਸੀ?
ਕਹਿੰਦੇ ਹੁਣ ਪਰਮਾਤਮਾ ਤੋਂ ਪਹਿਲਾਂ ਕੀ ਸੀ?
ਕਹਿੰਦੇ ਮੋਤੀ ਮੰਗਾਓ।
ਕਹਿੰਦੇ ਮੋਤੀ ਮੰਗਾਓ।
ਕਹਿੰਦੇ ਰਾਜੇ ਨੇ ਇਸ਼ਾਰਾ ਕੀਤਾ, ਹੁਣ ਦੋ ਸਵਾਲਾਂ ਦਾ ਜਵਾਬ ਮਿਲ ਗਿਆ ਨਾ।
ਕਹਿੰਦੇ ਰਾਜੇ ਨੇ ਇਸ਼ਾਰਾ ਕੀਤਾ, ਹੁਣ ਦੋ ਸਵਾਲਾਂ ਦਾ ਜਵਾਬ ਮਿਲ ਗਿਆ।
ਕਹਿੰਦੇ ਤੀਜਾ ਸਵਾਲ ਹੁਣ ਕਹਿੰਦੇ ਮੋਤੀ, ਕਹਿੰਦੇ ਗਿਣਤੀ ਕਰ।
ਕਹਿੰਦੇ ਤੀਜਾ ਸਵਾਲ ਹੁਣ ਕਹਿੰਦੇ ਮੋਤੀ, ਕਹਿੰਦੇ ਗਿਣਤੀ ਕਰ।
ਗਿਣਤੀ ਕਰਨ ਲੱਗੇ। ਕਹਿੰਦੇ ਉਹ ਜੋ ਗਿਣਦੇ ਆ ਅਫਲ ਦੂਜ ਤੀਜ, ਕਹਿੰਦੇ ਨਹੀਂ ਆਰੰਭ ਤੋਂ ਚੱਲ।
ਗਿਣਤੀ ਕਰਨ ਲੱਗੇ। ਕਹਿੰਦੇ ਉਹ ਜੋ ਗਿਣਦੇ ਆ ਅਵਲ ਦੂਜ ਤੀਜ, ਕਹਿੰਦੇ ਨਹੀਂ ਆਰੰਭ ਤੋਂ।
ਕਹਿੰਦੇ ਫੇਰ ਉਹਨੇ 2-3 ਵਾਰ 1 2 3 ਨਹੀਂ, ਕਹਿੰਦੇ ਜਿੱਥੋਂ ਮੈਂ ਗਲਤ ਹੋਇਆ ਮੈਨੂੰ ਟੋਕ ਦਿਓ।
ਫੇਰ ਉਹਨੇ 2-3 ਵਾਰ 1 2 3 ਨਹੀਂ, ਕਹਿੰਦੇ ਜਿੱਥੋਂ ਮੈਂ ਗਲਤ ਹੋਇਆ ਮੈਨੂੰ ਟੋਕ ਦਿਓ।
ਜਦੋਂ ਉਹਨੇ ਇੱਕ ਕਿਹਾ ਉਹਨੇ ਉੱਥੋਂ ਹੀ ਮਹਾਰਾਜ ਨੇ ਰੋਕਤਾ।
ਇੱਕ ਕਿਹਾ ਉੱਥੋਂ ਮਹਾਰਾਜ ਨੇ ਰੋਕਤਾ।
ਕਹਿੰਦੇ ਇੱਕ ਤੋਂ ਪਹਿਲਾਂ, ਕਹਿੰਦੇ ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ।
ਕਹਿੰਦੇ ਇੱਕ ਤੋਂ ਪਹਿਲਾਂ, ਕਹਿੰਦੇ ਇੱਕ ਤੋਂ ਪਹਿਲਾਂ ਤਾਂ ਕੁਝ ਵੀ।
ਇੱਕ ਤੋਂ ਪਹਿਲਾਂ ਤਾਂ ਜ਼ੀਰੋ ਹੈ, ਤੇ ਕਹਿੰਦੇ ਫਿਰ ਨਿਰੰਕਾਰ ਤੋਂ ਪਹਿਲਾਂ ਵੀ ਕੁਝ ਨਹੀਂ ਸੀ, ਪਰਮਾਤਮਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਅੱਗੇ ਵੀ ਮੌਜੂਦ ਰਹੇਗਾ।
ਤੋਂ ਪਹਿਲਾਂ ਜ਼ੀਰੋ ਕਹਿੰਦੇ ਫਿਰ ਨਿਰੰਕਾਰ ਤੋਂ ਪਹਿਲਾਂ ਵੀ ਕੁਝ, ਪਰਮਾਤਮਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਅੱਗੇ ਵੀ ਮੌਜੂਦ ਰਹੇਗਾ।
ਜੋ ਗੁਰੂ ਨਾਨਕ ਨੇ ਜਪਜੀ ਸਾਹਿਬ ਵਿੱਚ ਹੁਕਮ ਕੀਤਾ ਵੀ ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ।
ਜੋ ਗੁਰੂ ਨਾਨਕ ਨੇ ਜਪਜੀ ਸਾਹਿਬ ਕੀਤਾ ਵੀ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ।
ਇਸ ਤਰ੍ਹਾਂ ਮਹਾਰਾਜ ਨੇ ਰਾਜੇ ਤਿੰਨਾਂ ਸਵਾਲਾਂ ਜਵਾਬ ਦਿੱਤਾ ਔਰ ਰਾਜਾ ਜੀ ਨਿਰੰਕਾਰ ਪਿਤਾ ਜੀ ਦੇ ਪਾਵਨ ਚਰਨਾਂ ਢਹਿ ਪਏ ਤੇ ਗਦਗਦ ਹੋ ਗਏ।
ਰਾਜੇ ਤਿੰਨਾਂ ਸਵਾਲਾਂ ਜਵਾਬ ਦਿੱਤਾ ਔਰ ਰਾਜਾ ਜੀ ਨਿਰੰਕਾਰ ਪਿਤਾ ਜੀ ਦੇ ਪਾਵਨ ਚਰਨਾਂ ਢਹਿ ਪਏ ਤੇ ਗਦਗਦ ਹੋ ਗਏ।
ਬਗਦਾਦ ਦੇ ਰਾਜੇ ਨੇ ਕਿਹਾ, ਮਹਾਰਾਜ ਅੱਜ ਮੈਨੂੰ ਪੂਰੇ ਸੱਚ ਦਾ ਜੋ ਚਾਨਣ ਹੋ ਗਿਆ, ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ, ਮੇਰੇ ਮਨ ਨੂੰ ਸ਼ਾਂਤੀ ਆਈ ਹੈ, ਮੈਂ ਤੁਹਾਡਾ ਮੁਰੀਦ।
ਬਗਦਾਦ ਦੇ ਰਾਜੇ ਨੇ ਕਿਹਾ, ਮਹਾਰਾਜ ਅੱਜ ਮੈਨੂੰ ਪੂਰੇ ਸੱਚ ਦਾ ਚਾਨਣ ਹੋ ਗਿਆ, ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ, ਮੇਰੇ ਮਨ ਨੂੰ ਸ਼ਾਂਤੀ ਆਈ ਹੈ, ਮੈਂ ਤੁਹਾਡਾ ਮੁਰੀਦ।
ਤਾਂ ਮਹਾਰਾਜ ਨੇ ਉਪਦੇਸ਼ ਕੀਤਾ, ਰਾਜਾ ਤਖਤ ਤੇ ਬੈਠਾ ਸੱਚ ਦਾ ਉਪਦੇਸ਼ ਤੈਨੂੰ ਦੇ ਕੇ ਚੱਲਿਆ, ਹਮੇਸ਼ਾ ਨਿਆਂ ਕਰਨਾ, ਸੱਚ ਦਾ ਪਹਿਰਾ ਕਰਨਾ ਹੈ, ਕਿਸੇ ਤੇ ਜ਼ੁਲਮ ਨਹੀਂ ਕਰਨਾ, ਨਿਰੰਕਾਰ ਦੀ ਅੱਲਾ ਖੁਦਾ ਦੀ ਬੰਦਗੀ ਕਰਨੀ ਹੈ।
ਤਾਂ ਮਹਾਰਾਜ ਨੇ ਉਪਦੇਸ਼ ਕੀਤਾ, ਰਾਜਾ ਤਖਤ ਤੇ ਬੈਠਾ ਸੱਚ ਦਾ ਉਪਦੇਸ਼ ਤੈਨੂੰ ਦੇ ਕੇ ਚੱਲਿਆ, ਹਮੇਸ਼ਾ ਨਿਆਂ ਕਰਨਾ, ਸੱਚ ਦਾ ਪਹਿਰਾ ਕਰਨਾ ਹੈ, ਕਿਸੇ ਤੇ ਜ਼ੁਲਮ ਨਹੀਂ ਕਰਨਾ, ਨਿਰੰਕਾਰ ਦੀ ਅੱਲਾ ਖੁਦਾ ਦੀ ਬੰਦਗੀ ਕਰਨੀ।
ਇਸ ਤਰ੍ਹਾਂ ਮਹਾਰਾਜ ਉਪਦੇਸ਼ ਦੇ ਕੇ ਅੱਗੇ ਸਿਆਲਕੋਟ ਨੂੰ ਮਹਾਰਾਜ ਪਹੁੰਚਣਾ ਕਰਦੇ ਐ।
ਇਸ ਤਰ੍ਹਾਂ ਮਹਾਰਾਜ ਦੇ ਕੇ ਅੱਗੇ ਸਿਆਲਕੋਟ ਮਹਾਰਾਜ ਪਹੁੰਚਣਾ ਕਰਦੇ ਹੈ।
ਔਰ ਇੱਥੋਂ ਦੇ ਜੋ ਮੌਜੂਦ ਸੀ, ਜਿਹਨੇ ਬਹੁਤ ਸੰਸਾਰ ਨੂੰ ਭਰਮਾਉਣਾ ਕੀਤਾ ਸੀ, ਹਮਜਾ ਕੌਸ ਮੁਲਤਾਨ ਦਾ ਫਕੀਰ, ਮਹਾਰਾਜ ਨੇ ਇਹਨੂੰ ਵੀ ਆ ਕੇ ਸਿੱਧੇ ਰਸਤੇ ਪਾਉਣਾ ਕੀਤਾ ਹੈ।
ਔਰ ਇੱਥੋਂ ਦੇ ਜੋ ਮੌਜੂਦ ਸੀ, ਜਿਹਨੇ ਬਹੁਤ ਸੰਸਾਰ ਨੂੰ ਭਰਮਾਉਣਾ ਕੀਤਾ ਸੀ, ਹਮਜ਼ਾ ਮੁਲਤਾਨ ਦਾ ਫਕੀਰ, ਮਹਾਰਾਜ ਇਹਨੂੰ ਵੀ ਆ ਸਿੱਧੇ ਰਸਤੇ ਪਾਉਣਾ ਕੀਤਾ ਹੈ।
ਔਰ ਮੁੜ ਕਰਤਾਰਪੁਰ ਆ ਗਏ, ਬਾਗ ਪਰਿਵਾਰ ਵਿੱਚ ਰਹਿਣ ਲੱਗੇ।
ਔਰ ਮੁੜ ਕਰਤਾਰਪੁਰ ਆ ਕੇ ਬਾਗ ਪਰਿਵਾਰ ਵਿੱਚ ਰਹਿਣ ਲੱਗੇ।
ਖੇਤੀਬਾੜੀ ਨੂੰ ਮਹਾਰਾਜ ਨੇ ਪਹਿਲ ਕੀਤੀ, ਕਿਰਤ ਨੂੰ ਅਪਣਾਉਣਾ ਕੀਤਾ ਹੈ।
ਖੇਤੀਬਾੜੀ ਨੂੰ ਮਹਾਰਾਜ ਨੇ ਪਹਿਲ ਕਿਰਤ ਨੂੰ ਅਪਣਾਉਣਾ ਕੀਤਾ ਹੈ।
ਜਿੱਥੇ ਜਿੱਥੇ ਆਪ ਗਏ
ਜਿੱਥੇ ਜਿੱਥੇ ਆਪ ਗਏ ਸਤ
ਸਤਸੰਗ ਨੂੰ ਕਾਇਮ ਰੱਖਣ ਦੇ ਲਈ ਗੁਰੂ ਘਰਾਂ ਦੀ ਆਗਿਆ ਕਰਕੇ ਆਏ ਔਰ ਗੁਰੂ ਘਰਾਂ ਦੇ ਵਿੱਚ ਆਏ ਗਏ ਦੀ ਸੇਵਾ ਵਾਸਤੇ ਲੰਗਰ ਦੀ ਪ੍ਰਥਾ ਨੂੰ ਚਲਾਇਆ ਵੀ ਆਏ ਗਏ ਦੀ ਹਰ ਇੱਕ ਦੀ ਸੇਵਾ ਹੋਵੇ।
ਸੰਗ ਨੂੰ ਕਾਇਮ ਰੱਖਣ ਦੇ ਲਈ ਗੁਰੂ ਘਰਾਂ ਦੀ ਆਗਿਆ ਕਰਕੇ ਆਏ ਔਰ ਗੁਰੂ ਘਰਾਂ ਦੇ ਵਿੱਚ ਆਏ ਗਏ ਦੀ ਸੇਵਾ ਵਾਸਤੇ ਲੰਗਰ ਦੀ ਪ੍ਰਥਾ ਨੂੰ ਚਲਾਇਆ ਵੀ ਆਏ ਗਏ ਹਰ ਇੱਕ ਦੀ ਸੇਵਾ।
ਸੰਗਤ ਦਾ ਉਪਦੇਸ਼ ਕਰਦੇ ਇਸ ਤਰ੍ਹਾਂ ਅਨੇਕਾਂ ਨੂੰ ਤਾਰਦੇ ਹੋਏ ਮਹਾਰਾਜ ਇਹ ਸੰਸਾਰ ਦੇ ਵਿੱਚ ਵਿਚਰਦੇ ਰਹੇ।
ਸੰਗਤ ਦਾ ਇਸ ਤਰ੍ਹਾਂ ਅਨੇਕਾਂ ਨੂੰ ਤਾਰਦੇ ਹੋਏ ਮਹਾਰਾਜ ਇਹ ਸੰਸਾਰ ਦੇ ਵਿੱਚ ਵਿਚਰਦੇ ਰਹੇ।
ਕਰਤਾਰਪੁਰ ਸੰਗਤ ਦੀ ਆਵਾਜਾਈ ਬਹੁਤ ਜ਼ਿਆਦਾ ਹੋ ਗਈ।
ਕਰਤਾਰਪੁਰ ਸੰਗਤ ਦੀ ਆਵਾਜਾਈ ਬਹੁਤ ਜ਼ਿਆਦਾ ਹੋ ਗਈ।
ਭਾਈ ਲਹਿਣਾ ਵੀ ਹੁਣ ਇੱਥੇ ਗੁਰੂ ਦੇ ਚਰਨਾਂ ਵਿੱਚ ਆ ਕੇ ਜੁੜ ਗਏ ਹੈ ਔਰ ਕਈ ਕਰੜੇ ਇਤਿਹਾਸਾਂ ਦੇ ਵਿੱਚ ਉਹਨਾਂ ਨੂੰ ਮਹਾਰਾਜ ਨੇ ਉਤਾਰਨਾ ਕੀਤਾ ਹੈ ਔਰ ਕਈ ਤਰ੍ਹਾਂ ਦੇ ਵਰਤਾਨ ਚੱਲੇ ਨੇ।
ਭਾਈ ਲਹਿਣਾ ਜੀ ਵੀ ਚਰਨਾਂ ਵਿੱਚ ਆ ਕੇ ਜੁੜ ਗਏ ਹੈ ਔਰ ਕਈ ਕਰੜੇ ਇਤਿਹਾਸਾਂ ਦੇ ਵਿੱਚ ਉਹਨਾਂ ਨੂੰ ਮਹਾਰਾਜ ਨੇ ਉਤਾਰਨਾ ਕੀਤਾ ਹੈ ਔਰ ਕਈ ਤਰ੍ਹਾਂ ਦੇ ਵਰਤਾਨ ਚੱਲੇ ਨੇ।
ਬੜੀ ਮਹਾਰਾਜ ਨੇ ਪ੍ਰੀਖਿਆ ਲਈ ਹੈ ਭਾਈ ਲਹਿਣੇ ਦੀ, ਜੋ ਆ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਅੱਗੇ ਆ ਕੇ ਵਿਰਾਜਮਾਨ ਹੁੰਦੇ।
ਬੜੀ ਮਹਾਰਾਜ ਨੇ ਪ੍ਰੀਖਿਆ ਲਈ ਹੈ ਭਾਈ ਲਹਿਣੇ ਦੀ, ਜੋ ਆ ਕੇ ਧੰਨ ਅੰਗਦ ਦੇਵ ਮਹਾਰਾਜ ਅੱਗੇ ਆ ਕੇ ਵਿਰਾਜਮਾਨ ਹੁੰਦੇ।
ਇਸ ਤਰ੍ਹਾਂ ਜੋ ਅਗਲੀਆਂ ਵਿਚਾਰਾਂ ਨੇ ਉਹ ਕੱਲ੍ਹ ਦੀਆਂ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ।
ਅਗਲੀਆਂ ਵਿਚਾਰਾਂ ਨੇ ਕੱਲ੍ਹ ਦੀਆਂ ਦੀਵਾਨਾਂ ਦੇ ਇਸ ਤਰ੍ਹਾਂ ਮਹਾਰਾਜ ਨੇ ਅਨੇਕਾਂ ਨੂੰ ਧਾਰਨਾ ਕੀਤਾ, ਅਨੇਕਾਂ ਨੂੰ ਉਪਦੇਸ਼ ਦਿੱਤਾ, ਅਨੇਕਾਂ ਨੂੰ ਸੱਚ ਦੇ ਰਾਹ ਤੇ ਪਾਉਣਾ ਕੀਤਾ।
ਇਸ ਤਰ੍ਹਾਂ ਮਹਾਰਾਜ ਨੇ ਅਨੇਕਾਂ ਨੂੰ ਧਾਰਨਾ ਕੀਤਾ, ਅਨੇਕਾਂ ਨੂੰ ਉਪਦੇਸ਼ ਦਿੱਤਾ, ਅਨੇਕਾਂ ਨੂੰ ਸੱਚ ਦੇ ਰਾਹ ਤੇ ਪਾਉਣਾ ਕੀਤਾ ਹੈ। ਤੋ ਇਸੇ ਉਪਦੇਸ਼ ਦਾ ਮੂਲ ਕਾਰਨ ਮਹਾਰਾਜ ਬਸ ਇਹ ਸੀ ਵੀ ਜਿਸ ਕਾਰਨ ਤੁਹਾਨੂੰ ਜਨਮ ਮਿਲਿਆ, ਇਹ ਦੇਹੀ ਮਿਲੀ ਹੈ, ਸਵਾਸ ਮਿਲਿਆ, ਇਹਦਾ ਤੂੰ ਪੂਰਾ ਪੂਰਾ ਲਾਭ ਉਠਾ।
ਤੋ ਇਸੇ ਉਪਦੇਸ਼ ਦਾ ਮੂਲ ਕਾਰਨ ਮਹਾਰਾਜ ਇਸ ਵੀ ਜਿਸ ਕਾਰਨ ਤੁਹਾਨੂੰ ਜਨਮ ਮਿਲਿਆ, ਇਹ ਦੇਹੀ ਮਿਲੀ ਹੈ, ਸਵਾਸ ਮਿਲਿਆ, ਇਹਦਾ ਪੂਰਾ ਲਾਭ।
ਸੰਸਾਰ ਦੇ ਵਿੱਚ ਆਪਾਂ ਵੀ ਹੁਣ ਮਹਾਰਾਜ ਕਹਿੰਦੇ ਆਪਾਂ ਕੋਈ ਖੇਤੀਬਾੜੀ ਕਰਨ ਵਾਸਤੇ ਨਹੀਂ ਆਏ, ਸੰਸਾਰ ਦੇ ਕਰਮ ਵਾਸਤੇ ਨਹੀਂ ਆਏਗੇ, ਬੱਚੇ ਪਾਲਣ ਵਾਸਤੇ ਨਹੀਂ ਆਏਗੇ।
ਸੰਸਾਰ ਦੇ ਵਿੱਚ ਆਪਾਂ ਮਹਾਰਾਜ ਕਹਿੰਦੇ ਆਪਾਂ ਖੇਤੀਬਾੜੀ ਕਰਨ ਵਾਸਤੇ ਨਹੀਂ ਆਏ, ਸੰਸਾਰ ਦੇ ਕਰਮ ਵਾਸਤੇ ਨਹੀਂ ਆਏਗੇ, ਬੱਚੇ ਪਾਲਣ ਵਾਸਤੇ ਨਹੀਂ ਆਏ।
ਨਿਰੰਕਾਰ ਦਾ ਤੂੰ ਆਇਓ ਪੜ੍ਹਨ ਸੁਣਨ ਕੋ ਬਾਣੀ, ਬਾਣੀ ਪੜ੍ਹਨ ਸੁਣਨ ਵਾਸਤੇ ਤੁਸੀਂ ਸੰਸਾਰ ਤੇ ਆਏ ਹੋ।
ਨਿਰੰਕਾਰ ਦਾ ਤੂੰ ਆਇਓ ਪੜਨ ਕੋ ਬਾਣੀ, ਬਾਣੀ ਪੜਨ ਸੁਣਨ ਵਾਸਤੇ
ਮਹਾਰਾਜ ਕਹਿੰਦੇ ਇਸ ਕਰਕੇ ਇਹਦਾ ਜਾਣ ਬੁੱਝ ਕੇ ਜੰਜਾਲ ਪਾਇਆ ਵੀ ਕੱਲਾ ਮਨ ਕੱਲਾ ਇਨਸਾਨ ਕਹਿੰਦੇ ਸ਼ੈਤਾਨ ਦਾ ਘਰ ਹੈ, ਤੇ ਸ਼ੈਤਾਨ ਨਾ ਬਣੇ, ਨਿਰੰਕਾਰ ਨਾਲ ਜੁੜ ਸਕੇ, ਆਪਣੀ ਕੀਰਤੀ ਆਪਣੇ ਸਰੂਪ ਵਿੱਚ ਕਾਇਮ ਰਹੇ।
ਮਹਾਰਾਜ ਕਰਕੇ ਇਹਦਾ ਜਾਣ ਬੁੱਝ ਕੇ ਜੰਜਾਲ ਪਾਇਆ ਕੱਲਾ ਮਨ ਕੱਲਾ ਇਨਸਾਨ ਸ਼ੈਤਾਨ ਦਾ ਘਰ, ਸ਼ੈਤਾਨ ਨਾ ਬਣੇ, ਨਿਰੰਕਾਰ ਨਾਲ ਜੁੜ ਸਕੇ, ਆਪਣੀ ਕੀਰਤੀ ਆਪਣੇ ਸਰੂਪ ਕਾਇਮ ਰਹੇ।
ਇਸ ਕਰਕੇ ਮਹਾਰਾਜ ਨੇ ਇਹ ਸੰਸਾਰ ਨੂੰ ਰਚਿਆ ਹੈ।
ਮਹਾਰਾਜ ਨੇ ਸੰਸਾਰ ਨੂੰ ਰਚਿਆ।
ਤਾਂ ਇਸ ਮਾਇਆ ਵਿੱਚ ਨਾ ਭਰਮੀਏ, ਨਿਰੰਕਾਰ ਦੇ ਉਪਦੇਸ਼ ਨੂੰ ਕਮਾਈਏ, ਬਾਣੀ ਬਣ ਦੇ ਧਾਰਨੀ ਹੋ ਕੇ ਉਸ ਨਿਰੰਕਾਰ ਖੁਦਾ ਅੱਲਾ ਰਾਮ ਭਗਵਾਨ ਦਾ ਨਾਮ ਜਪੀਏ, ਜਿਸ ਕਾਰਨ ਮਾ ਸਾਨੂੰ ਜਨਮ ਦਿੱਤਾ, ਆਪਣੇ ਜਨਮ ਦਾ ਲਾਹਾ ਲਈਏ।
ਇਸ ਮਾਇਆ ਵਿੱਚ ਨਾ ਭਰਮੀਏ, ਨਿਰੰਕਾਰ ਦੇ ਉਪਦੇਸ਼ ਨੂੰ ਕਮਾਈਏ, ਬਾਣੀ ਦੇ ਧਾਰਨੀ ਹੋ ਕੇ ਉਸ ਨਿਰੰਕਾਰ ਅੱਲਾ ਰਾਮ ਭਗਵਾਨ ਦਾ ਨਾਮ ਜਪੀਏ, ਜਿਸ ਕਾਰਨ ਸਾਨੂੰ ਜਨਮ ਦਿੱਤਾ, ਦਾ ਲਾਹਾ ਲਈਏ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਇਹ ਤੇਰੀ ਵਰੀਆ।
ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ।
ਅਵਰ ਕਾਜ ਕਿਤੇ ਨਾ ਕਾਮ ਸਾਧ ਭਜ, ਕੇਵਲ ਨਾਮ।
ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ।
ਦਾਸਾਂ ਪਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ।
ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।